ਤਾਂ ਵੱਡੀ ਕੰਪਨੀ ਦੇ ਵੱਲੋਂ ਹੁਣ ਇੱਕ ਵੱਡੀ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਪਹਿਲਾਂ ਇਸ ਕੰਪਨੀ ਦਾ ਸਮਾਨ ਆਫਲਾਈਨ ਮਿਲਦਾ ਸੀ, ਗਾਹਕਾਂ ਨੂੰ ਸਟੋਰਾਂ ਤੇ ਜਾਣਾ ਪੈਂਦਾ ਸੀ, ਤਾਂ ਘੱਟ ਕੀਮਤ ਦਾ ਸਮਾਨ ਲੈਣ ਦੇ ਲਈ ਲੋਕਾਂ ਨੂੰ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢਣਾ ਪੈਂਦਾ ਸੀ ਅਤੇ ਸਟੋਰਾਂ ਵਿੱਚ ਜਾ ਕੇ ਖਰੀਦਦਾਰੀ ਕਰਨੀ ਪੈਂਦੀ ਸੀ। ਲੇਕਿਨ ਹੁਣ ਇਹ ਵੱਡੀ ਕੰਪਨੀ ਆ ਜਿਹੜੀ, ਇਸ ਦੇ ਵੱਲੋਂ Online ਸੇਵਾਵਾਂ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਨਾਲ ਗਾਹਕਾਂ ਨੂੰ ਵੱਡਾ ਫਾਇਦਾ ਹੋਵੇਗਾ। ਤਾਂ ਕੈਨੇਡਾ ਦੀ ਪ੍ਰਸਿੱਧ ਛੋਟੇ ਰੇਟ ਵਾਲੀ ਰਿਟੇਲ ਚੇਨ ਡਾਲਰਾਮਾ ਨੇ ਸਕਿਪ ਦਾ ਡਿਸ਼ਸ ਦੇ ਨਾਲ ਸਾਂਝ ਪਾਈ ਹੈ। ਤਾਂ ਹੁਣ ਖਰੀਦਦਾਰ ਘਰ ਬੈਠੇ ਹੀ ਡਾਲਰਾਮਾ ਤੋਂ ਸਸਤੀਆਂ ਚੀਜ਼ਾਂ ਮੰਗਵਾ ਸਕਣਗੇ। ਇਸ ਭਾਈਵਾਲੀ ਦੀ ਘੋਸ਼ਣਾ ਡਿਲੀਵਰੀ ਕੰਪਨੀ ਸਕਿਪ ਦਾ ਡਿਸ਼ਸ ਵੱਲੋਂ ਕੀਤੀ ਗਈ ਹੈ। ਹੁਣ ਤੱਕ ਡਾਲਰਾਮਾ ਦੀ ਮਾਰਕੀਟਿੰਗ ਅਤੇ ਵਿਕਰੀ ਸਿਰਫ ਇਨ ਸਟੋਰ ਖਰੀਦਦਾਰੀ ਤੱਕ ਹੀ ਸੀਮਤ। ਲੋਕਾਂ ਨੂੰ ਸਾਰੇ ਆਈਟਮ ਖਰੀਦਣ ਦੇ ਲਈ ਸਿੱਧਾ ਸਟੋਰ ਦੇ ਵਿੱਚ ਜਾਣਾ ਪੈਂਦਾ ਸੀ। ਕੋਵਿਡ-19 ਮਹਾਮਾਰੀ ਦੌਰਾਨ ਵੀ ਇਸ ਕੰਪਨੀ ਨੇ ਹੋਮ ਡਿਲੀਵਰੀ ਜਾਂ Online ਆਰਡਰਿੰਗ ਦੀ ਸਹੂਲਤ ਮੁਹੱਈਆ ਨਹੀਂ ਕਰਵਾਈ ਸੀ। ਤਾਂ ਹੁਣ ਸਕਿਪ ਦਾ ਡਿਸ਼ਸ ਦੀ ਐਪ ਜਾਂ ਵੈਬਸਾਈਟ ਤੇ ਜਾ ਕੇ ਲੋਕ ਡਾਲਰਾਮਾ ਦੇ ਪ੍ਰੋਡਕਟ ਘਰ ਬੈਠੇ ਹੀ ਮੰਗਵਾ ਸਕਦੇ ਹਨ। ਇਹ ਸੇਵਾ ਕਈ ਕੈਨੇਡੀਅਨ ਸ਼ਹਿਰਾਂ ਦੇ ਵਿੱਚ ਲਾਂਚ ਕੀਤੀ ਗਈ ਹੈ ਅਤੇ ਹੋਰ ਥਾਵਾਂ ਤੇ ਵੀ ਜਲਦ ਇਹ ਸੇਵਾ ਉਪਲਬਧ ਹੋਵੇਗੀ। ਇਹ ਭਾਈਵਾਲੀ ਲੋਕਾਂ ਲਈ ਬਹੁਤ ਸੁਵਿਧਾਜਨਕ ਹੋਵੇਗੀ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਹੜੇ ਸਟੋਰ ਜਾਣ ਵਿੱਚ ਅਸਮਰੱਥ ਹਨ ਜਾਂ ਵਿਅਸਤ ਜੀਵਨ ਸ਼ੈਲੀ ਰੱਖਦੇ ਹਨ। ਤਾਂ ਡਾਲਰਾਮਾ ਵਿੱਚ ਮੋਹਰੀ ਵਰਤੋਂ ਵਾਲੇ ਸਮਾਨ ਜਿਵੇਂ ਕਿ ਸਾਫ਼ ਸਫਾਈ ਦੀਆਂ ਵਸਤੂਆਂ, ਸਕੂਲੀ ਸਮਾਨ, ਰਸੋਈ ਦਾ ਸਾਜੋ ਸਮਾਨ ਅਤੇ ਹੋਰ ਘਰੇਲੂ ਵਰਤੋਂ ਵਾਲੀਆਂ ਚੀਜ਼ਾਂ ਬਹੁਤ ਹੀ ਘੱਟ ਕੀਮਤਾਂ ਤੇ ਮਿਲਦੀਆਂ ਹਨ। ਹੁਣ ਇਹਨਾਂ ਦੀ ਘਰ ਘਰ ਡਿਲੀਵਰੀ ਹੋਣ ਦੇ ਨਾਲ ਖਰੀਦਦਾਰਾਂ ਨੂੰ ਵੱਡੀ ਸੌਖਤਾ ਹੈ ਜਿਹੜੀ ਉਹ ਹੋਵੇਗੀ। ਕਈ ਉਪਭੋਗਤਾ ਸੋਸ਼ਲ ਮੀਡੀਆ ਉੱਤੇ ਇਸ ਨਵੇਂ ਕਦਮ ਦੀ ਸਰਾਹਨਾ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹ ਸੇਵਾ ਉਹਨਾਂ ਦੇ ਲਈ ਬਹੁਤ ਹੀ ਲਾਭਦਾਇਕ ਹੈ, ਵਿਸ਼ੇਸ਼ ਕਰਕੇ ਜਦੋਂ ਉਹ ਅਕਸਰ ਛੋਟੀ ਛੋਟੀ ਚੀਜ਼ ਲੈਣ ਦੇ ਲਈ ਸਟੋਰ ਜਾਂਦੇ ਸਨ ਅਤੇ ਇਸ ਦੇ ਵਿੱਚ ਉਹਨਾਂ ਨੂੰ ਦਿੱਕਤ ਵੀ ਆਉਂਦੀ ਸੀ ਅਤੇ ਉਹਨਾਂ ਦਾ ਕਾਫੀ ਸਮਾਂ ਹੈ ਜਿਹੜਾ ਉਹ ਵੀ ਇਸ ਕਾਰਜ ਦੇ ਵਿੱਚ ਲੱਗ ਜਾਂਦਾ ਸੀ। ਲੇਕਿਨ ਹੁਣ Online ਉਹ ਘਰ ਬੈਠੇ ਹੀ ਸਾਰੀਆਂ ਚੀਜ਼ਾਂ ਮੰਗਵਾ ਸਕਦੇ ਨੇ।